ਲੋਕ ਹਿੱਤਾਂ ਅਤੇ ਲੋਕ ਮਸਲਿਆਂ ਦਾ ਪਹਿਰੇਦਾਰ ਸਿੰਘ ਮਿਸਾਲ ਨਿਊਜ਼। ਦੇਖਦੇ ਰਹੋ ਸਿੰਘ ਮਿਸਾਲ ਨਿਊਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੁੜੇ ਰਹੋ ਸਾਡੇ ਚੈਨਲ ਸਿੰਘ ਮਿਸਾਲ ਨਿਊਜ਼ ਨਾਲ।
ਹਾਂਜੀ ਦੋਸ- ਦੋਸਤੋ, ਮੈਂ ਤੁਹਾਡਾ ਆਪਣਾ ਪੱਤਰਕਾਰ ਦਲਜੀਤ ਸਿੰਘ ਮਸ਼ਾਲ, ਸਿੰਘ ਮਸ਼ਾਲ ਨਿਊਜ਼ ਤੋਂ। ਸੋ ਦੋਸਤੋ, ਜੋ ਪਿੰਡ ਦੇ ਵਿੱਚ ਲੜਾਈ ਹੋਈ ਸੀਗੀ ਪਿੰਡ ਬੁਚਕਰ, ਪਹਿਲੇ ਪਰਿਵਾਰ ਦਾ ਜੋ ਅਸੀਂ ਪੱਖ ਲੈ ਗਏ ਸੀਗੇ ਤੇ ਜਿਹੜਾ ਦੂਜਾ ਪਰਿਵਾਰ ਆ ਉਹ ਵੀ ਸਾਡੇ ਕੈਮਰੇ ਦੇ ਸਾਹਮਣੇ ਆਇਆ ਵਾ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਧਰਮ ਸਿੰਘ ਪਿੰਡ।
ਵੀਰ ਜੀ, ਕਿਹੜਾ ਪਿੰਡ ਹੈ ਜੀ?
ਬੋਈਕਰ।
ਵੀਰ ਜੀ, ਜਿਹੜੀ ਤੁਹਾਡੀ ਅ, ਲੜਾਈ ਹੋਈ ਆ, ਉਹ ਕਿੱਦਣ ਲੜਾਈ ਹੋਈ ਹੈ ਜੀ?
ਹਾਂਜੀ। ਇਹ ਮੇਰਾ ਤਿੰਨ ਚਾਰ ਦਿਨ ਹੋ ਗਏ, ਵੱਧ ਹੀ ਹੋ ਗਏ ਹੋਣਗੇ।
ਕਿਹੜੀ ਤਰੀਕ ਨੂੰ ਹੋਈ ਹੈ ਵੀਰ ਜੀ ਲੜਾਈ?
ਹਾਂਜੀ।
ਜਿਹੜੀ ਲੜਾਈ ਹੋਈ ਹੈ ਕਿਹੜੀ ਤਰੀਕ ਨੂੰ ਹੋਈ ਹੈ?
ਤੇਈ ਨੂੰ ਜੀ।
ਤੇ ਨਹੀਂ।
ਵੀਰ ਜੀ, ਲੜਾਈ ਦਾ ਕੀ ਕਰਨਾ?
ਵੀਰ ਜੀ ਨੇ ਵਿਚਾਲੋ ਗਲੀ ਪੱਟ ਤੀ।
ਪੱਟ ਕੇ ਬਿਨਾਂ ਪਰਮਿਸ਼ਨ ਦਿਓ।
ਹਾਂ, ਤੇ ਇਹਨੇ ਮੇਰੀ ਗੱਡੀ ਨਿਕਲਦੀ, ਇਹਨੇ ਮੇਰੀ ਗੱਡੀ ਬੰਦ ਕੀਤੀ।
ਵੀਰ ਜੀ, ਗੱਡੀ ਤੁਹਾਡੀ ਦੂਜਾ ਕਿੱਥੋਂ ਕੱਢਦੇ ਆ, ਮਤਲਬ ਕਿ?
ਅੰਦਰੋਂ।
ਨਹੀਂ ਨਹੀਂ, ਅੰਦਰੋਂ ਕੀ ਤੁਹਾਡਾ ਘਰ ਆ ਉੱਥੇ, ਕਿਵੇਂ ਜੀ?
ਹਾਂਜੀ ਹਾਂਜੀ ਹਾਂ, ਮੇਰਾ ਘਰ ਆ, ਕੋਠੀ ਪਾਈ ਮੇਰੀ ਸਾਹਮਣੇ ਘਰ ਆ।
ਠੀਕ ਠੀਕ ਹੈ ਜੀ। ਤੇ ਜਿਹੜਾ ਜਿਹੜੇ ਪਰਿਵਾਰ ਨਾਲ ਲੜਾਈ ਹੋਈ ਆ ਉਹ ਤੁਹਾਡੇ ਕੀ ਲੱਗਦੇ ਜੀ?
ਉਹ ਵਿਹੜੇ ਚੋਂ ਹੈ ਜੀ, ਜਗਦੇਵ ਸਿੰਘ ਆ, ਬੰਤ ਸਿੰਘ ਦਾ ਮੁੰਡਾ।
ਠੀਕ ਹੈ ਜੀ। ਤੇ ਉਹਨਾਂ ਨੇ ਇੱਕ ਇਲਜ਼ਾਮ ਲਾਇਆ ਕਿ ਇੱਕ ਕਹੀ ਮਾਰੀ ਆ ਉਹਨਾਂ ਦੇ ਬੇਟੇ ਦੇ ਤੁਸੀਂ, ਕੀ ਇਹਦਾ ਕੀ ਕਰਨਾ ਜੀ?
ਨਹੀਂ, ਕਹੀ ਕੋਈ ਦਾ ਝੂਠਾ ਇਲਜ਼ਾਮ ਲਾਉਂਦੇ ਆ ਜੀ, ਕੋਈ
ਉਹ ਤਾਂ ਕਹੀ ਤਾਂ ਦੇਖੀ ਨਹੀਂ ਕਿਸੇ ਕੋਲ ਜੀ।
ਹਾਂਜੀ ਵੀਰ ਜੀ, ਕੀ ਨਾਂ ਜੀ ਆਪਣਾ?
ਜਗਰੂਪ ਸਿੰਘ ਮਾਨ।
ਕਿਹੜੇ ਪਿੰਡ ਹੈ ਜੀ?
ਬਹੁਤ ਕਰੀ।
ਵੀਰ ਜੀ, ਜਿਹੜੀ ਲੜਾਈ ਹੋਈ ਆ ਪਿੰਡ ਬੁਚਕਰ ਦੇ ਵਿੱਚ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ। ਇਹ ਲੜਾਈ ਤਾਂ ਪਹਿਲਾਂ ਹੋਈ ਸੀ ਇਕੱਲੇ ਸਰਪੰਚ ਨਾਲ ਹੀ। ਉਹਨੇ ਇਤਰਾਜ਼ ਕੀਤਾ ਸੀ ਵੀ ਜਿਹੜੀ ਬੀਹੀ ਪੱਟੀ ਹੋਈ ਆ ਤੇ ਅੱਗੇ ਇੱਟਾਂ ਪੱਟ ਕੇ ਲੋਡ ਕਰਦੇ।
ਸਰਪੰਚ ਕਿਹੜਾ ਜੀ, ਸਾਬਕਾ ਕਿ ਦੂਜਾ?
ਸਾਬਕਾ ਨਹੀਂ, ਮੌਜੂਦਾ ਸਰਪੰਚ। ਤੇ ਇਹ ਕਹਿੰਦਾ ਮੈਂ ਨਹੀਂ ਕਰਨੀ ਆ। ਗੱਲ ਗਾਲੋ ਗਾਲੀ ਚ ਤਾਂ ਵਾਧੀ ਵਾਧੀ ਇਹਨੇ ਸਰਪੰਚ ਦੇ ਬਾਲਾਂ ਮਾਰਨ ਲੱਗਿਆ ਸੀ, ਜਦ ਕਿ ਮੈਂ ਮੌਕੇ ਤੇ ਜਗਦੇਵ ਸਿੰਘ ਸਰਪੰਚ ਸਿੰਘ।
ਕੌਣ ਬੱਲਾ ਮਾਰਨ ਲੱਗਾ ਜੀ?
ਤੇ ਗੱਲ ਕਰ ਮੈਂ ਮੂਹਰੇ ਹੋ ਗਿਆ। ਉਧਰ ਸਰਪੰਚ ਨੇ ਚੁਕਾ ਤੇ ਗੱਲ, ਲੜਾਈ ਕਿਸੇ ਦਾ ਨਹੀਂ ਸੀ। ਜਦੋਂ ਚੁਕਾਇਆ ਗਿਆ ਉਹ ਬੰਦਾ, ਉਦੋਂ ਬਾਅਦ ਉਹ ਸਾਡਾ ਨਾਂ ਲੈਣ ਲੱਗ ਗਿਆ ਵੀ ਇਹਨਾਂ ਇਹਨਾਂ ਬੰਦਿਆਂ ਨੇ ਫਸਾਇਆ। ਇਹ ਲੜਾਈ ਧਰਮ ਸਿੰਘ ਨਾਲ ਹੋਈ ਵੀ ਤੂੰ ਮੈਨੂੰ ਫੜਾਇਆ ਸੀ। ਤੇ ਸਾਨੂੰ ਤਾਂ ਅਸੀਂ ਬਿ- ਇੱਟ ਲਾਈ ਹੋਈ ਹੈ ਇਹਦੀ ਉੱਚੀ ਕਰਕੇ, ਬਹੁਤ ਅੜਿੱਕਾ ਪੈਂਦਾ ਵਾ, ਪਤਾ ਹੀ ਨਹੀਂ ਲੱਗਦਾ, ਕਈ ਦਫਾ ਦਿਮਾਗ ਤੋਂ ਨਿਕਲ ਜਾਂਦੀ ਆ, ਉੱਤੇ ਟਾਇਰ ਚੜ੍ਹ ਜਾਂਦਾ ਵਾ, ਫਿਰ ਲੌਂਗ ਹੋ ਕੇ ਐਕਸੀਡੈਂਟ ਦਾ ਖਤਰਾ।
ਸਰ, ਤੁਹਾਡਾ ਜਿਹੜਾ ਘਰ ਆ ਉਸੇ ਗਲੀ ਦੇ ਵਿੱਚ ਜੀ?
ਹਾਂਜੀ, ਉਸੇ ਗੱਲ ਧਰਮ ਸਿੰਘ ਦੇ ਨਾਲ ਦਾ ਘਰ ਮੇਰਾ, ਉਦੋਂ ਮੇਰੇ ਨਾਲ ਦਾ ਹੈਗਾ ਵਾ ਹੈਪੀ ਦਾ ਘਰ, ਹਰਪ੍ਰੀਤ ਸਿੰਘ।
ਉਹ ਜੱਸੋਵਾਲ ਤੋਂ ਰਹਿੰਦੇ ਆ, ਝੋਨਾ ਲ- ਲਾਇਆ। ਕਦੇ ਕਦੇ ਰਾਤ ਨੂੰ ਦਸ ਵਜੇ ਆਉਂਦੇ ਆ, ਕਦੇ ਗਿਆਰਾਂ ਵਜੇ, ਦਿਮਾਗ ਤੋਂ ਨਿਕਲ ਜਾਂਦੇ। ਪਹਿਲੇ ਦਿਨ ਹੀ ਆ ਸੱਠ ਫੋਨ ਵੱਟ ਵੱਜ ਗਿਆ ਉਹਦਾ, ਪਹਿਲੇ ਦਿਨ ਹੀ ਉਹ ਪਹਿਲੇ ਤਾਂ ਟੈ ਟੈ ਚੜ ਗਿਆ ਸੀ।
ਤੇ ਤੁਸੀਂ ਉਹਦੇ ਖਿਲਾਫ ਕੋਈ ਪੁਲਿਸ ਰਿਪੋਰਟ ਲਿਖਾਈ ਹੈ?
ਅਹ ਪੁਲਿਸ ਸਰਪੰਚ ਨੇ ਲਿਖਾਈ ਆ ਜਾਂ ਧਰਮ ਸਿੰਘ ਨੇ ਲਿਖਾਈ ਆ ਜੀ।
ਤੇ ਪੁਲਿਸ ਨੇ ਕੀ ਐਕਸ਼ਨ?
ਪੁਲਿਸ ਨੇ ਕਿਹਾ ਸੀ ਢਾਹ ਦਿਓ, ਕਹਿੰਦਾ ਮੈਂ ਢਾਉਣੀ ਨਹੀਂ ਹੈ ਤੇ ਬਿਨਾਂ ਪਰਮਿਸ਼ਨ ਦੇ ਵੀਡੀਓ ਦਾ ਉੱਪਰੋਂ ਜਾਂ ਹੋਰ ਕਿਸੇ ਵੀ ਸਰਪੰਚ ਤੋਂ ਜਾਂ ਮੈਂਬਰ ਤੋਂ ਪਰਮਿਸ਼ਨ ਲਏ ਤੋਂ ਬਿਨਾਂ ਇਹਨੇ ਇਹ ਕੰਮ ਸਾਰਾ ਕੀਤਾ।
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਬਲਬੀਰ ਸਿੰਘ ਆ ਜੀ, ਬੁਸਤਰੋਂ।
ਕਿਹੜੇ ਪਿੰਡ ਤੋਂ ਜੀ? ਸਰ, ਕੀ ਕੀ ਗੱਲਬਾਤ ਹੋਈ ਲੜਾਈ ਦੀ?
ਗੱਲਬਾਤ ਜੀ, ਮੇਰੇ ਭਾਈ ਦੀ ਕੰਧ ਦਾ ਰੌਲਾ ਵਾ ਮਗਰਲੇ ਪਾਸੇ ਪਛਾੜੀ ਨਾਲ ਉਹਨੇ ਨਾ ਮੈਂ ਕੁਦਰਤੀ ਲਖਵੀਰ ਸਿੰਘ ਆ ਜੀ।
ਤੁਹਾਡੇ ਭਰਾ ਦਾ ਨਾਂ ਕੀ ਆ? ਹਾਂਜੀ।
ਉਹਨਾਂ ਨੇ ਮੈਂ ਕੁਦਰਤੀ ਜਦੋਂ ਇਹ ਪੰਜ ਵਜੇ ਗਾਲਾਂ ਕੱਢਣ ਲੱਗਿਆ, ਮੈਂ ਤਾਂ ਆਪਦਾ ਘਰੇ ਸੀਗਾ, ਮੇਰੇ ਬੱਚੇ ਮਗਰਲੇ ਪਾਸੇ ਘਰ ਹੁੰਦੇ ਲਖਵੀਰ ਸਿੰਘ ਦੇ ਮੂਹਰੇ ਦਰਾਂ 'ਚ।
ਹਾਂਜੀ ਹਾਂਜੀ ਹਾਂਜੀ।
ਮੈਂ ਜਦੋਂ ਛਡਾਉਣ ਗਿਆ ਵਾਂ, ਇਹ ਜਾਨੂੰ ਮੇਰੇ ਭਤੀਜਿਆਂ ਦੇ ਤੇ ਇਹਨਾਂ ਦੇ ਇੱਟਾਂ ਰੋੜੇ ਮਾਰਦਾ ਸੀ। ਇੱਕ ਖੁੰਗਰੀ ਸੀਗੀ, ਡੰਡਾ ਚੱਕਿਆ ਉੱਥੋਂ ਬਾਲਣ ਦਾ, ਮੇਰੇ ਵੱਡੇ ਭਤੀਜੇ ਦੇ ਸਿਰ 'ਚ ਮਾਰਿਆ ਮੁੰਡੇ ਨੇ, ਮੁੰਡੇ ਨੇ ਮਾਰਿਆ। ਤੇ ਮੁੰਡੇ ਦਾ ਨਾਂ ਹੈਗਾ ਜੀ ਓਂਕਾਰ ਆ ਜੀ।
ਕੀ ਨਾਮ ਮੁੰਡੇ ਦਾ ਜੀ? ਜਿਹੜੇ ਮੁੰਡੇ ਨੇ ਮਾਰਿਆ ਗਾ?
ਉਹ ਉਹਦੇ ਇਹ ਉਹਦੇ ਮੁੰਡੇ ਨੇ ਮਾਰਿਆ ਜੀ, ਉਹਦੇ ਮੁੰਡੇ ਦਾ ਨਾਮ ਮੈਨੂੰ ਇਹ ਪਤਾ ਨਹੀਂ, ਉਹਦੇ ਬੇਟੇ ਨੇ ਮਾਰਿਆ ਵਾ, ਆਪਾਂ ਸਿੱਧੀ ਗੱਲ ਨਾਮ ਦਾ ਨਹੀਂ ਮੈਨੂੰ ਪਤਾ।
ਇਹ ਕਮਾਈ ਤੋਂ।
ਓਕੇ ਜੀ।
ਤੇ ਲਾਡੀ ਕਹਿੰਦੇ ਆ, ਹਾਂਜੀ ਲਾਡੀ ਕਹਿੰਦੇ ਆ।
ਲਾਡੀ ਕਹਿੰਦੇ ਆ, ਲਾਡੀ।
ਕਹੀ ਗਏ।
ਠੀਕ ਠੀਕ ਹੈ।
ਉਸ ਤੋਂ ਬਾਅਦ ਮੈਂ ਗਿਆ,
ਕੀ ਮਾਰਿਆ ਜੀ ਉਹਦੇ ਮੁੰਡੇ ਨੇ?
ਉਹਦੇ ਮੁੰਡੇ ਨੇ ਟਾਹਲੀ ਦਾ ਬਲਾ ਮਾਰਿਆ ਵਾ ਜੀ।
ਓਕੇ ਜੀ।
ਹਾਂਜੀ।
ਉੱਥੇ ਪਿਆ ਵਾ।
ਤੇ ਉਸ ਤੋਂ ਬਾਅਦ ਮੈਂ ਗਿਆ ਵਾਂ, ਜਦੋਂ ਲੜਾਈ ਹੋ ਰਹੀ ਸੀਗੀ ਮੈਂ ਵਿੱਚ ਚਲਿਆ ਗਿਆ। ਮੈਂ ਅਟੈਕ ਦਾ ਮਰੀਜ਼ ਹਾਂ, ਅਧਰੰਗ ਦਾ ਬਿਲਕੁਲ। ਆਪਾਂ ਕੋਈ ਕਹੀ ਦਾ ਕੀ ਆ, ਮੇਰੇ ਖੱਬੇ ਹੱਥ ਪਹਿਲਾਂ ਖੱਬੇ ਹੱਥ ਨਾਲ ਬੰਦਾ ਕਹੀ ਨਹੀਂ ਮਾਰ ਸਕਦਾ। ਡਾਕਟਰੀ ਮੇਰੇ ਜਿਵੇਂ ਰਿਪੋਰਟਾਂ 'ਚ ਮੈਂ ਮਰਜ਼ੀ ਡਾਕਟਰੀ ਕਰਾ ਲਓ, ਮੇਰੀ ਬਾਂਹ ਖੜੀ ਆ। ਝੂਠਾ ਮੇਰੇ ਤੇ ਜੂਨਾ ਲਾਉਂਦਾ, ਮੈਂ ਹਟਾਉਣ ਗਿਆ, ਮੇਰੇ ਦੋਸਤੋ ਰੋੜੇ ਮੇਰੇ ਵੀ ਮਾਰਨ ਲੱਗਿਆ ਵਾ ਉਹ ਬੰਦਾ।
ਇਹ ਇਸ ਸੰਬੰਧ ਦੇ ਵਿੱਚ ਜੀ ਤੁਸੀਂ ਪੁਲਿਸ ਰਿਪੋਰਟ ਲਿਖਾਈ ਹੈ ਕੋਈ?
ਹਾਂਜੀ ਬਿਲਕੁਲ, ਸਾਹਿਬ ਆਏ ਸੀਗੇ, ਉਹ ਵੀ ਦੇਖ ਕੇ ਗਏ ਮੌਕਾ ਜੀ।
ਤੇ ਹੁਣ ਤੁਸੀਂ ਕੀ ਇਨਸਾਫ ਚਾਹੁੰਦੇ ਹੋ ਜੀ?
ਇਨਸਾਫ ਚਾਹੁੰਦੇ ਆ ਜੀ ਸਾਡਾ ਸਾਡੇ ਕੱਲ੍ਹ ਦਾ ਇਸ ਤੋਂ ਬਾਅਦ ਇਹ ਬੰਦਾ ਪਾਗਲ ਆ, ਬਿਲਕੁਲ ਪਾਗਲ ਬੰਦਾ ਵਾ। ਜਦੋਂ ਸਰਪੰਚ ਦੇ ਬਾਲਾ ਮਾਰ ਸਕਦਾ, ਸਾਡੇ ਕੋਲ ਤਾਂ ਖਤਰਾ ਵਾ ਜੀ। ਇਹ ਬੰਦੇ ਨੂੰ ਸਜ਼ਾ ਤੋਂ ਦਿੱਤੀ ਜਾਵੇ, ਮਹੀਨਾ ਦੋ ਮਹੀਨੇ ਅੰਦਰ ਜਾਵੇ।
ਥਾਣੇਦਾਰ ਆਇਆ।
ਸਿੱਧੀ ਗੱਲ ਮੇਰਾ ਬਿਆਨ ਆ। ਸਾਡੇ ਬੱਚੇ ਕੋਲੇ ਕੋਠੇ ਤੇ ਗਵਾਂਢ ਮਾਰੇ, ਇਹ ਤਾਂ ਬੰਦੇ ਨੂੰ ਕੀ ਪਤਾ ਵਾ ਦੌਰਾ ਪੈਂਦਾ ਕੀ ਆ। ਪਹਿਲਾਂ ਤੋਂ ਹੀ ਇਹ ਕਮਲਾ ਕਮਲ ਮਾਰ ਰਿਹਾ ਵਾ ਇਹ।
ਠੀਕ ਹੈ, ਓਕੇ ਜੀ।
ਹਾਂਜੀ।